ਜੋ ਆਪਣੇ ਸੁਪਨਿਆਂ ਨੂੰ ਸਮਾਂ ਦਿੰਦਾ ਹੈ, ਸਮਾਂ ਇੱਕ ਦਿਨ ਉਸ ਨੂੰ ਪਹਿਚਾਣ ਦਿੰਦਾ ਹੈ। ਪਿਤਾ ਨੇ ਇੱਕ ਗੱਲ ਸਿਖਾਈ, ਮੰਗਣਾ ਨਹੀਂ, ਕਮਾਉਣਾ ਸਿੱਖੋ, ਫਿਰ ਚਾਹੇ ਉਹ ਪੈਸਾ ਹੋਵੇ ਜਾਂ ਇੱਜ਼ਤ। ਹਰ ਸ਼ਬਦ ਸੱਚ ਨਹੀਂ ਹੁੰਦਾ, ਕੁਝ ਸ਼ਬਦ ਮਨ ਵਿੱਚ ਸ਼ੱਕ ਪਾਉਣ ਆਉਂਦੇ ਹਨ। ਜ਼ਰੂਰੀ ਨਹੀਂ ਹੈ ਕਿ ਜੋ ਤੁਸੀਂ ਸੋਚਦੇ ਹੋ, ਉਹ ਪੂਰੀ ਦੁਨੀਆ ਵੀ ਸੋਚੇ। ਕੁਝ ਗੱਲਾਂ ਬਸ ਸਹੀ ਸਮੇਂ ਉੱਪਰ ਛੱਡ ਦੇਣਾ ਸਿੱਖ ਲਓ ਤੇ ਕੁਝ ਗੱਲਾਂ ਸਿਰਫ ਕਹੀ ਜਾਂਦੀ ਹੈ ਤਾਂ ਕਿ ਤੁਹਾਨੂੰ ਖੁਦ ਤੋਂ ਦੂਰ ਹੋਣੇ ਦਾ ਅਹਿਸਾਸ ਕਰਾਇਆ ਜਾ ਸਕੇ। ਜਦੋਂ ਰੌਲਾ ਘੱਟ ਪੈਂਦਾ ਹੈ ਤਾਂ ਜ਼ਿੰਦਗੀ ਸਾਫ਼ ਸੁਣਾਈ ਦਿੰਦੀ ਹੈ। ਕੁਝ ਸੁਪਨੇ ਇਸ ਲਈ ਟੁੱਟਦੇ ਹਨ ਤਾਂ ਕਿ ਇਨਸਾਨ ਨੀਂਦ ਤੋਂ ਜਾਗ ਸਕੇ। ਜ਼ਰੂਰੀ ਨਹੀਂ ਹਰ ਕਹਾਣੀ ਦਾ ਅੰਤ ਸੁੱਖ ਹੋਵੇ, ਕੁਝ ਕਹਾਣੀਆਂ ਬੁਰੇ ਅੰਤ ਲਈ ਰਚੀ ਜਾਂਦੀ ਹੈ। ਜੀਵਨ ਦਾ ਸਭ ਤੋਂ ਵੱਡਾ ਧਨ ਸੰਤੋਸ਼ ਹੈ, ਜੋ ਤੁਹਾਨੂੰ ਹਰ ਸਥਿਤੀ ਵਿੱਚ ਸ਼ਾਂਤ ਤੇ ਸਮਰਿੱਧ ਰੱਖਦਾ ਹੈ। ਰਿਸ਼ਤੇ ਚਿਹਰੇ ਨਾਲ ਨਹੀਂ, ਨੀਅਤ ਨਾਲ ਪਹਿਚਾਣੇ ਜਾਂਦੇ ਹਨ। ਜੋ ਦਿਲ ਦੇ ਸਾਫ਼ ਹੁੰਦੇ ਹਨ, ਉਹ ਸ਼ਬਦਾਂ ਨਾਲ ਨਹੀਂ, ਆਪਣੇ ਵਿਵਹਾਰ ਤੋਂ ਪਹਿਚਾਣੇ ਜਾਂਦੇ ਹਨ। ਜ਼ਿੰਦਗੀ ਨੂੰ ਅੱਗ ਤੇ ਹੰਕਾਰ ਤੋਂ ਬਚਾ ਕੇ ਰੱਖਣਾ ਚਾਹੀਦਾ, ਕਿਉਂਕਿ ਦੋਨੋਂ ਹੀ ਸਥਿਤੀਆਂ ਵਿੱਚ ਇਨਸਾਨ ਜਲਦਾ ਹੈ। ਲੋਕਾਂ ਦੀਆਂ ਗੱਲਾਂ ਕਦੇ ਦਿਲ ਉੱਪਰ ਨਹੀਂ ਲੈਣੀ ਚਾਹੀਦੀ। ਲੋਕ ਅਮਰੂਦ ਖਰੀਦਦੇ ਸਮੇਂ ਪੁੱਛਦੇ ਹਨ, ਮਿੱਠੇ ਹੈ ਨਾ, ਤੇ ਬਾਅਦ ਵਿੱਚ ਨਮਕ ਲਗਾ ਕੇ ਖਾਂਦੇ ਹਨ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰੋ। ਅਨਪੜ੍ਹ ਔਰਤ ਹੀ ਘਰ ਵਸਾਉਂਦੀ ਹੈ, ਜ਼ਿਆਦਾ ਪੜ੍ਹੀ ਲਿਖੀ ਤਾਂ ਕੋਰਟ ਕਚਹਿਰੀ ਦੇ ਚੱਕਰ ਲਗਵਾਉਂਦੀ ਹੈ। ਹਰ ਇਨਸਾਨ ਨੂੰ ਸਫਾਈ ਨਾ ਦਿਓ, ਤੁਸੀਂ ਇਨਸਾਨ ਹੋ, ਕੋਈ ਸਾਬਣ ਨਹੀਂ। ਤੁਹਾਡੇ ਅਸਫਲ ਹੋਣ ਦੇ ਕਾਰਨ ਦਿਨ ਭਰ ਫੋਨ ਚਲਾਉਣਾ, ਸਵੇਰੇ ਜਲਦੀ ਨਾ ਉੱਠਣਾ, ਸਮੇਂ ਦਾ ਖਿਆਲ ਨਾ ਰੱਖਣਾ, ਇਹ ਸੋਚ ਲੈਣਾ ਕਿ ਮੇਰੀ ਤਾਂ ਕਿਸਮਤ ਹੀ ਖਰਾਬ ਹੈ, ਵਕਤ ਬਦਲ ਜਾਣੇ ਦਾ ਇੰਤਜ਼ਾਰ ਕਰਨਾ। ਮਰਦ ਧਿਆਨ ਨਾਲ ਸੁਣੋ, ਫੇਸਬੁੱਕ ਉੱਪਰ ਕਿਸੇ ਅਣਜਾਣ ਔਰਤ ਦੀ ਕਾਲ ਰਿਸੀਵ ਕਰਨ ਤੋਂ ਪਹਿਲਾਂ ਚਿਹਰਾ ਜ਼ਰੂਰ ਢੱਕ ਲੈਣਾ, ਕਿਉਂਕਿ ਪਹਿਲਾਂ ਜਿਸਮ ਦਿਖਾਉਣ ਦਾ ਲਾਲਚ ਦੇ ਕੇ ਫਸਾਏਗੀ, ਫਿਰ ਬਲੈਕਮੇਲ ਕਰਨ ਲੱਗੇਗੀ। ਇਹ ਗੱਲ ਸੱਚ ਹੈ।
ਦੋਸਤੋ, ਹਮੇਸ਼ਾ ਮੁਸਕਰਾਉਂਦੇ ਰਹੋ, ਦੁਨੀਆ ਕਨਫਿਊਜ਼ ਰਹੇਗੀ, ਨਾ ਜਾਣੇ ਇਸ ਨੂੰ ਕਿਸ ਗੱਲ ਦਾ ਸੁੱਖ ਹੈ। ਗੰਦੀ ਸੋਚ ਤੇ ਗੰਦੀ ਨੀਅਤ ਦਿਮਾਗ ਦੀ ਹੁੰਦੀ ਹੈ, ਵਰਨਾ ਅੰਗਾਂ ਦੀ ਬਣਾਵਟ ਤਾਂ ਭੈਣ ਦੀ ਵੀ ਹੁੰਦੀ ਹੈ। ਬਿਮਾਰ ਪੁਰਸ਼ ਦਵਾਈਆਂ ਤੋਂ ਭਲੇ ਹੀ ਠੀਕ ਨਾ ਹੋਣ, ਪਰ ਪੜੋਸਣ ਦੇ ਹਾਲ ਚਾਲ ਪੁੱਛਦੇ ਸਾਰ ਹੀ ਘੋੜੇ ਵਰਗੀ ਤਾਕਤ ਆ ਜਾਂਦੀ ਹੈ। ਦੋਸਤੋ, ਜਿਸ ਪਿਆਰ ਵਿੱਚ ਜਿੰਨੀ ਲੜਾਈ ਹੁੰਦੀ ਹੈ, ਉਨਾ ਹੀ ਪਿਆਰ ਵਿੱਚ ਗਹਿਰਾਈ ਹੁੰਦੀ ਹੈ। ਭਾਰਤ ਵਿੱਚ ਕੁਝ ਪੁਰਸ਼ਾਂ ਦੇ ਲਈ ਔਰਤਾਂ ਦੇ ਨਾਲ ਸੰਬੰਧ ਬਣਾ ਲੈਣਾ ਹੀ ਜੀਵਨ ਦੀ ਸਭ ਤੋਂ ਵੱਡੀ ਪ੍ਰਾਪਤੀ ਹੈ। ਕਿਸਮਤ ਵਾਲਿਆਂ ਨੂੰ ਮਿਲਦੀ ਹੈ ਐਸੀ ਮੁਹੱਬਤ ਜੋ ਵਕਤ ਵੀ ਦੇਵੇ, ਪਿਆਰ ਵੀ ਦੇਵੇ ਤੇ ਖਿਆਲ ਵੀ ਰੱਖੇ। ਇੱਕ ਇਸਤਰੀ ਨੇ ਕੀ ਖੂਬ ਕਿਹਾ ਹੈ, ਮਾਂਗ ਦਾ ਸਿੰਦੂਰ ਤਾਂ ਕੋਈ ਵੀ ਭਰ ਦੇਵੇਗਾ, ਮਗਰ ਹਮਸਫਰ ਤਾਂ ਜ਼ਿੰਦਗੀ ਦਾ ਖਾਲੀਪਣ ਭਰਨ ਵਾਲਾ ਚਾਹੀਦਾ। ਦੋਸਤੋ, ਕਦੀ ਦੁਨੀਆ ਉੱਪਰ ਭਰੋਸਾ ਹੋਣ ਲੱਗੇ ਤਾਂ ਆਪਣੀ ਐਕਸ ਦੇ ਵਾਅਦੇ ਜ਼ਰੂਰ ਯਾਦ ਕਰ ਲੈਣਾ। ਇੱਕ ਮਰਦ ਬਿਨਾਂ ਸੰਬੰਧ ਬਣਾਏ ਵੀ ਕਈ ਦਿਨਾਂ ਤੱਕ ਰਹਿ ਸਕਦੇ ਹਨ ਤੇ ਉਸ ਦੇ ਬਾਅਦ ਉਹਨਾਂ ਨੂੰ ਬੇਚੈਨੀ ਹੋਣ ਲੱਗਦੀ ਹੈ। ਖੁਆਇਸ਼ਾਂ ਜ਼ਬਾਨ ਰੱਖੋ, ਸਰੀਰ ਦਾ ਕੀ ਹੈ, ਇਹ ਤਾਂ ਉਮਰ ਦਾ ਪਾਬੰਦ ਹੈ। ਇੰਸਟਾਗ੍ਰਾਮ ਉੱਪਰ ਲੜਕੀਆਂ ਚਾਹੁੰਦੀ ਹੈ ਕਿ ਲੜਕਾ ਹੈਂਡਸਮ ਹੋਵੇ, ਡੈਸ਼ਿੰਗ ਸਟਾਈਲਿਸ਼ ਹੋਵੇ, ਪਰ ਲੜਕੇ ਚਾਹੁੰਦੇ ਹਨ ਜਿਸ ਤਰ੍ਹਾਂ ਦੀ ਵੀ ਹੋਵੇ, ਹੇ ਭਗਵਾਨ, ਬਸ ਲੜਕੀ ਹੀ ਹੋਵੇ। ਇੱਕ ਸਮਝਦਾਰ ਤੇ ਪਿਆਰ ਕਰਨ ਵਾਲੀ ਪਤਨੀ ਪੂਰੇ ਰਿਸ਼ਤੇ ਨੂੰ ਸੰਭਾਲਣ ਦੀ ਤਾਕਤ ਰੱਖਦੀ ਹੈ। ਇਸ ਲਈ ਵਿਆਹੇ ਹੋਏ ਲੋਕਾਂ ਨੂੰ ਬੇਵਜ੍ਹਾ ਕਿਸੇ ਹੋਰ ਦੇ ਆਕਰਸ਼ਣ ਦੇ ਚੱਕਰ ਵਿੱਚ ਨਹੀਂ ਪੈਣਾ ਚਾਹੀਦਾ। ਜੋ ਪੁਰਸ਼ ਆਪਣੀ ਸਰੀਰਕ ਜ਼ਰੂਰਤਾਂ ਉੱਪਰ ਨਿਯੰਤਰਣ ਰੱਖ ਸਕਦਾ ਹੈ, ਉਹੀ ਲੰਬੇ ਸਮੇਂ ਤੱਕ ਇਸ ਧਰਤੀ ਉੱਪਰ ਸੁੱਖ ਤੇ ਸ਼ਾਂਤੀ ਨਾਲ ਜੀ ਸਕਦਾ ਹੈ। ਦੋਸਤੋ, ਵੀਡੀਓ ਚੰਗਾ ਲੱਗ ਰਿਹਾ ਹੈ ਤਾਂ ਇੱਕ ਲਾਈਕ ਤੇ ਕਮੈਂਟ ਜ਼ਰੂਰ ਕਰੋ। ਸੁਹਾਗ ਰਾਤ ਦੀ ਅਗਲੀ ਸਵੇਰ ਸਭ ਤੋਂ ਮੁਸ਼ਕਿਲ ਕੰਮ ਹੁੰਦਾ ਹੈ ਘਰ ਵਾਲਿਆਂ ਦੇ ਨਾਲ ਨਜ਼ਰਾਂ ਮਿਲਾਉਣਾ। ਧੰਨਵਾਦ।